ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਜਿਹੜਾ ਵੀ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਜੁੜਿਆ, ਉਸ ਦਾ ਇਸ ਸੰਸਾਰ ਤੋਂ ਪਾਰ ਉਤਾਰਾ ਹੋ ਗਿਆ। ਗੁਰੂ ਪਿਆਰਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਅਸੀਂ ਬਹੁਤ ਸਾਰੇ ਨਾਵਾਂ ਨਾਲ ਲੈ ਕੇ ਯਾਦ ਕਰਦੇ ਹਾਂ। ਕੋਈ ਕਲਗੀਆਂ ਵਾਲਾ ਆਖਦਾ ਹੈ, ਕੋਈ ਬਾਜਾਂ ਵਾਲਾ ਆਖਦਾ ਹੈ, ਕੋਈ ਤਾਜਾਂ ਵਾਲਾ ਆਖਦਾ ਹੈ, ਕੋਈ ਨੀਲੇ ਦਾ ਸ਼ਾਹ ਅਸਵਾਰ ਆਖਦਾ ਹੈ, ਕੋਈ ਪੁੱਤਰਾਂ ਦਾ ਦਾਨੀ ਆਖਦਾ ਹੈ, ਕੋਈ ਸਰਬੰਸ ਦਾਨੀ ਆਖਦਾ ਹੈ, ਕੋਈ ਮਰਦ ਅਗੰਮੜਾ ਆਖਦਾ ਹੈ, ਕੋਈ ਸਾਹਿਬ ਕਮਾਲ ਆਖਦਾ ਹੈ। ਗੁਰੂ ਪਿਆਰਿਓ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਜਿੰਨੇ ਵੀ ਨਾਮ ਲੱਗੇ ਨੇ ਨਾ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜੋ ਰੁਤਬਾ ਸੀ, ਜੋ ਸਤਿਗੁਰ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜੀਵਨ ਸੀ, ਇਸ ਕਰਕੇ ਸਤਿਗੁਰਾਂ ਦੇ ਨਾਮ ਨਾਲ ਇਹ ਨਾਮ ਲੱਗੇ। ਆਖੋ ਸਤਿਨਾਮ। ਕਦੇ ਸੋਚ ਕੇ ਵੇਖਿਓ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਹੀ ਬਾਜਾਂ ਵਾਲਾ ਕਿਉਂ ਆਖਿਆ ਜਾਂਦਾ ਹੈ? ਕੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬਾਜ ਰੱਖਣ ਕਰਕੇ ਬਾਜਾਂ ਵਾਲਾ ਆਖਿਆ ਜਾਂਦਾ? ਫਿਰ ਬਾਜ ਤਾਂ ਰਾਜੇ ਮਹਾਰਾਜੇ ਵੀ ਰੱਖਦੇ ਸਨ। ਅੱਜ ਦੇ ਸਮੇਂ ਵੀ ਬਹੁਤ ਐਸੇ ਲੋਕ ਨੇ ਜਿਹੜੇ ਬਾਜ਼ ਰੱਖਦੇ ਨੇ। ਮੁਗਲਾਂ ਨੇ ਵੀ ਬਾਜ਼ ਰੱਖੇ ਹੋਏ ਸਨ, ਉਹਨਾਂ ਨੂੰ ਤਾਂ ਕਿਸੇ ਨੇ ਬਾਜਾਂ ਵਾਲਾ ਆਖਿਆ ਨਹੀਂ। ਕੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਲਗੀ ਲਗਾਉਣ ਕਰਕੇ ਕਲਗੀਆਂ ਵਾਲਾ ਆਖਿਆ ਜਾਂਦਾ? ਕੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਜੋ ਹਸਤੀ ਹੈ, ਜੋ ਸਤਿਗੁਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸ਼ਖਸੀਅਤ ਹੈ, ਕੀ ਉਹ ਕਲਗੀ ਕਰਕੇ ਹੈ? ਜੇ ਕਲਗੀ ਕਰਕੇ ਮੰਨਦੇ ਹੋ ਤਾਂ ਕਲਗੀਆਂ ਤਾਂ ਰਾਜੇ ਮਹਾਰਾਜੇ ਵੀ ਲਾਉਂਦੇ ਸੀ। ਅਸੀਂ ਦਸ਼ਮੇਸ਼ ਪਿਤਾ ਨੂੰ ਨੀਲੇ ਦਾ ਸ਼ਾਹ ਅਸਵਾਰ ਕਹਿੰਦੇ ਹਾਂ। ਓਏ ਨੀਲੇ ਘੋੜੇ ਤਾਂ ਬਾਕੀ ਰਾਜਿਆਂ ਮਹਾਰਾਜਿਆਂ ਮੁਗਲਾਂ ਤੇ ਬਾਈ ਧਾਰ ਦੇ ਪਹਾੜੀ ਰਾਜਿਆਂ ਕੋਲੇ ਵੀ ਸਨ, ਉਹਨਾਂ ਨੂੰ ਕਿਉਂ ਨਹੀਂ ਕਿਸੇ ਨੇ ਨੀਲੇ ਦਾ ਸ਼ਾਹ ਅਸਵਾਰ ਆਖਿਆ? ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਮ ਨਾਲ ਹੀ ਕਿਉਂ ਲੱਗੇ? ਤੁਸੀਂ ਵੇਖੋ, ਅੱਜ ਵੀ ਅਰਬ ਕੰਟਰੀਆਂ ਦੇ ਵਿੱਚ ਐਸੇ ਸ਼ੇਖ ਨੇ ਜਿਹੜੇ ਅੱਜ ਵੀ ਬਾਜ਼ ਰੱਖਦੇ ਨੇ ਔਰ ਪਹਿਲੇ ਸਮਿਆਂ ਵਿੱਚ ਵੀ ਬਾਜ਼ ਰੱਖਦੇ ਸਨ। ਦੁਨੀਆ ਦਾ ਕੋਈ ਵੀ ਇਤਿਹਾਸ ਗ੍ਰੰਥ ਕਿਤਾਬ ਫੋਲ ਕੇ ਵੇਖ ਲਵੋ, ਉਹਨਾਂ ਨੂੰ ਕਿਸੇ ਨੇ ਵੀ ਬਾਜਾਂ ਵਾਲਾ ਨਹੀਂ ਆਖਿਆ। ਜੇ ਬਾਜਾਂ ਵਾਲਾ ਆਖਿਆ, ਕਲਗੀਆਂ ਵਾਲਾ ਆਖਿਆ, ਤਾਜਾਂ ਵਾਲਾ ਆਖਿਆ, ਨੀਲੇ ਦਾ ਸ਼ਾਹ ਅਸਵਾਰ ਆਖਿਆ, ਕੇਵਲ ਤੇ ਕੇਵਲ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆਖਿਆ।
ਇਸ ਦਾ ਸਭ ਤੋਂ ਵੱਡਾ ਕਾਰਨ ਇਹ ਹੈ, ਲਗਾਉਂਦੇ ਸੀ ਕਲਗੀਆਂ ਰਾਜੇ ਮਹਾਰਾਜੇ, ਲੋਕਾਂ ਨੇ ਨਹੀਂ ਆਖਿਆ ਉਹਨਾਂ ਨੂੰ। ਕਿਉਂ? ਕਿਉਂਕਿ ਉਹ ਰਾਜੇ ਮਹਾਰਾਜੇ ਜਿਹੜੇ ਕਲਗੀਆਂ ਲਗਾਉਂਦੇ ਸੀ, ਉਹਨਾਂ ਨੇ ਆਪਣੀ ਪਰਜਾ ਦੀ, ਗਰੀਬ ਲੋਕਾਂ ਦੀ ਕਦੇ ਬਾਂਹ ਨਹੀਂ ਸੀ ਫੜੀ, ਇਸ ਕਰਕੇ ਉਹਨਾਂ ਨੂੰ ਕਲਗੀਆਂ ਵਾਲਾ ਨਹੀਂ ਆਖਿਆ। ਇੱਕ ਕਲਗੀ ਦਸ਼ਮੇਸ਼ ਪਿਤਾ ਨੇ ਸਜਾਈ। ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗਰੀਬਾਂ ਦੀ ਬਾਂਹ ਫੜ ਲਈ, ਮਜ਼ਲੂਮਾਂ ਦੀ ਬਾਂਹ ਫੜ ਲਈ। ਇਹਨਾਂ ਮਜ਼ਲੂਮਾਂ ਨੇ, ਇਹਨਾਂ ਗਰੀਬਾਂ ਨੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆਖਿਆ ਕਿ ਕੋਈ ਐਸਾ ਮਰਦ ਅਗੰਮੜਾ ਯੋਧਾ ਹੈ, ਸੂਰਬੀਰ ਹੈ, ਸਤਿਗੁਰ ਹੈ, ਜਿਹੜਾ ਸਾਡੀ ਬਾਂਹ ਫੜ ਰਿਹਾ ਹੈ, ਉਹ ਕੋਈ ਆਮ ਨਹੀਂ, ਉਹ ਕਲਗੀਆਂ ਵਾਲਾ ਹੈ। ਆਖੋ ਸਤਨਾਮ। ਕਲਗੀ ਕਰਕੇ ਮਹਾਰਾਜ ਨਹੀਂ, ਮਹਾਰਾਜ ਕਰਕੇ ਕਲਗੀ ਹੈ। ਘੋੜੇ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਨੀਲੇ ਦਾ ਸ਼ਾਹ ਅਸਵਾਰ ਨਹੀਂ ਕਹਿੰਦੇ। ਗੁਰੂ ਪਿਆਰਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਘੋੜਾ ਸੀ, ਤਾਂ ਕਰਕੇ ਸਤਿਗੁਰਾਂ ਨੂੰ ਨੀਲੇ ਦਾ ਸ਼ਾਹ ਅਸਵਾਰ ਕਹਿੰਦੇ ਨੇ। ਘੋੜੇ ਰਾਜੇ ਮਹਾਰਾਜਿਆਂ ਨੇ ਵੀ ਰੱਖੇ, ਪਰ ਇਹ ਰਾਜੇ ਮਹਾਰਾਜੇ ਆਪ ਹੀ ਘੋੜਿਆਂ ਤੇ ਬੈਠਦੇ ਸੀ ਤੇ ਮਹਾਰਾਜ ਨੇ ਗਰੀਬਾਂ ਨੂੰ, ਮਜ਼ਲੂਮਾਂ ਨੂੰ, ਸਦੀਆਂ ਤੋਂ ਲਤਾੜੇ ਹੋਏ ਲੋਕਾਂ ਨੂੰ ਘੋੜਿਆਂ ਤੇ ਬਿਠਾ ਦਿੱਤਾ। ਫਿਰ ਉਹਨਾਂ ਦੇ ਮੁਖੋਂ ਇਹੀ ਨਿਕਲਿਆ ਕਿ ਇੱਕ ਨੀਲੇ ਦਾ ਸ਼ਾਹ ਅਸਵਾਰ ਹੈ, ਉਹ ਹੈ ਗੁਰੂ ਗੋਬਿੰਦ ਸਿੰਘ, ਜਿਹਨੇ ਸਾਨੂੰ ਵੀ ਘੋੜਿਆਂ ਤੇ ਬਿਠਾ ਦਿੱਤਾ। ਆਖੋ ਸਤਨਾਮ। ਇਸ ਕਰਕੇ ਨੀਲੇ ਦਾ ਸ਼ਾਹ ਅਸਵਾਰ ਆਖਿਆ ਜਾਂਦਾ। ਬਾਜ਼ ਬਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਕੋਲ ਸੀ, ਰਾਜਿਆਂ ਕੋਲ ਵੀ ਸੀ। ਬਸ ਇਹ ਬਾਜ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕੋਲ ਸੀ ਤੇ ਲੋਕਾਂ ਨੇ ਵੇਖਿਆ ਕਿ ਭਾਈ ਕੋਈ ਬਾਜਾਂ ਵਾਲਾ ਹੈ ਜਿਹਦਾ ਨਾਮ ਗੁਰੂ ਗੋਬਿੰਦ ਸਿੰਘ ਹੈ, ਉਸ ਕੋਲ ਬਾਜ ਹੈ। ਜੇ ਉਸ ਬਾਜਾਂ ਵਾਲੇ ਨੇ ਬਾਂਹ ਫੜੀ ਹੈ, ਉਸ ਗੁਰੂ ਗੋਬਿੰਦ ਸਿੰਘ ਨੇ ਬਾਂਹ ਫੜੀ ਹੈ, ਤਾਂ ਹੁਣ ਅਸੀਂ ਉਸ ਨੂੰ ਬਾਜਾਂ ਵਾਲਾ ਆਖਿਆ ਕਰਾਂਗੇ। ਕਹਿਣ ਦਾ ਮਤਲਬ, ਬਹੁਤ ਆਏ ਘੋੜਿਆਂ ਵਾਲੇ ਜਿਨ੍ਹਾਂ ਨੇ ਘੋੜੇ ਵੀ ਰੱਖੇ, ਬਹੁਤ ਆਏ ਕਲਗੀਆਂ ਲਗਾਉਣ ਵਾਲੇ, ਬਹੁਤ ਆਏ ਬਾਜ ਰੱਖਣ ਵਾਲੇ। ਕਿਸੇ ਨੇ ਬਾਜ ਰੱਖ ਕੇ, ਕਲਗੀਆਂ ਲਾ ਕੇ, ਰਾਜੇ ਮਹਾਰਾਜੇ ਬਣ ਕੇ ਲੋਕਾਂ ਦੀ ਬਾਂਹ ਨਹੀਂ ਫੜੀ, ਇਸ ਕਰਕੇ ਉਹਨਾਂ ਨੂੰ ਬਾਜਾਂ ਵਾਲਾ, ਤਾਜਾਂ ਵਾਲਾ, ਨੀਲੇ ਦਾ ਸ਼ਾਹ ਸਵਾਰ ਨਹੀਂ ਆਖਿਆ। ਬਸ ਇਸ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਮਜ਼ਲੂਮਾਂ ਦੀ, ਸਦੀਆਂ ਤੋਂ ਲਤਾੜੇ ਹੋਇਆਂ ਦੀ, ਦੁਰਕਾਰੇ ਹੋਇਆਂ ਦੀ, ਤਿਰਸਕਾਰੇ ਹੋਇਆਂ ਦੀ ਬਾਂਹ ਫੜ ਲਈ। ਲੋਕਾਂ ਨੇ ਆਖਿਆ, ਓਏ ਕਲਗੀਆਂ ਵਾਲਾ ਹੈ, ਬਾਜਾਂ ਵਾਲਾ ਹੈ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਹੈ। ਤੇ ਗੁਰੂ ਪਿਆਰਿਓ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਹ ਸ਼ਖਸੀਅਤ ਨੇ, ਜਦੋਂ ਇਤਿਹਾਸ ਪੜ੍ਹਦੇ ਹਾਂ ਤਾਂ ਇੱਕ ਵਾਰ ਹੈਰਾਨ ਹੋ ਜਾਈਦਾ ਕਿ ਸੱਚਮੁੱਚ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਕੋਈ ਨਹੀਂ ਹੈ। ਜ਼ਫਰਨਾਮੇ ਦੇ ਵਿੱਚ ਇੱਕ ਵਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਔਰੰਗਜ਼ੇਬ ਨੂੰ ਲਿਖਿਆ ਸੀ। ਔਰੰਗਜ਼ੇਬ ਨੇ ਆਖਿਆ, ਗੁਰੂ ਗੋਬਿੰਦ ਸਿੰਘ, ਮੇਰੀਆਂ ਦਸ ਲੱਖ ਫੌਜਾਂ ਸੀ, ਤੇਰੇ ਚਾਲੀ ਸਿੱਖ ਸੀ, ਉਹ ਇਹ ਚਾਲੀ ਸਿੱਖ ਦਸ ਲੱਖ ਫੌਜਾਂ ਨਾਲ ਲੜ ਕਿਵੇਂ ਗਏ, ਮੈਨੂੰ ਇਹ ਸਮਝ ਨਹੀਂ ਆਉਂਦੀ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਆਖਿਆ, ਹਜੇ ਤਾਂ ਮੇਰੇ ਸਿੱਖ ਹੀ ਲੜੇ ਸੀ ਚਮਕੌਰ ਦੀ ਗੜ੍ਹੀ ਵਿੱਚ ਤੇਰੀਆਂ ਦਸ ਲੱਖ ਫੌਜਾਂ ਦੇ ਨਾਲ, ਮੇਰੇ ਸਿੱਖਾਂ ਨੇ ਮੈਨੂੰ ਸਮਾਂ ਹੀ ਨਹੀਂ ਦਿੱਤਾ, ਜੰਗ ਦੇ ਵਿੱਚ ਜਾਣ ਨਹੀਂ ਦਿੱਤਾ। ਦਸ਼ਮੇਸ਼ ਪਿਤਾ ਕਹਿੰਦੇ, ਆਗਿਆ ਹੀ ਨਹੀਂ ਥੀ ਹਮੇਂ ਰਣ ਕੀ, ਨਹੀਂ ਤੋ ਦੁਸ਼ਮਨ ਕੇ ਚਮਨ ਕੀ ਮੱਟੀ ਤੱਕ ਉਡਾ ਦੇਤੇ ਹਮ। ਔਰੰਗਜ਼ੇਬ, ਤੂੰ ਦਸ ਲੱਖ ਛੱਡ, ਵੀਹ ਲੱਖ, ਤੀਹ ਲੱਖ, ਪੰਜਾਹ ਲੱਖ ਫੌਜਾਂ ਵੀ ਭੇਜ ਦਿੰਦਾ, ਜੇ ਮੇਰੇ ਸਿੱਖ ਮੈਨੂੰ ਜੰਗ ਦੇ ਵਿੱਚ ਭੇਜ ਦਿੰਦੇ ਨਾ, ਹੁਕਮ ਕਰ ਦਿੰਦੇ, ਤੇਰੀਆਂ ਪੰਜਾਹ ਲੱਖ ਫੌਜਾਂ ਦੀ ਵੀ ਮੈਂ ਤਰਥੱਲੀ ਮਚਾ ਦੇਣੀ ਸੀ। ਆਖੋ ਸਤਨਾਮ। ਮੈਨੂੰ ਤਾਂ ਮੇਰੇ ਸਿੱਖਾਂ ਨੇ ਆਗਿਆ ਹੀ ਨਹੀਂ ਦਿੱਤੀ, ਹੁਕਮ ਹੀ ਨਹੀਂ ਦਿੱਤਾ। ਮੇਰੇ ਤਾਂ ਉਹਨਾਂ ਨੇ ਹੱਥ ਬੰਨ੍ਹ ਦਿੱਤੇ ਕਿ ਪਾਤਸ਼ਾਹ ਤੁਸੀਂ ਜੰਗ ਵਿੱਚ ਨਹੀਂ ਜਾਣਾ। ਮੈਨੂੰ ਮਾਣ ਹੈ ਮੇਰੇ ਗੁਰਸਿੱਖਾਂ ਤੇ, ਤੇਰੀਆਂ ਦਸ ਲੱਖ ਫੌਜਾਂ ਮਿੱਟੀ ਵਿੱਚ ਮਿਲਾਤੀਆਂ ਮੇਰੇ ਸਿੱਖਾਂ ਨੇ। ਉਹ ਸਨ ਗੁਰੂ ਗੋਬਿੰਦ ਸਿੰਘ ਮਹਾਰਾਜ। ਦੇਖੋ, ਮੁਗਲਾਂ ਦਾ ਬਾਦਸ਼ਾਹ ਹੈ ਉਹ ਔਰੰਗਜ਼ੇਬ, ਜੰਮੂ ਕਸ਼ਮੀਰ ਤੋਂ ਲੈ ਕੇ ਸਾਊਦੀ ਅਰਬ ਤੱਕ ਤੂਤੀ ਬੋਲਦੀ ਹੈ, ਸਲਾਮਾਂ ਹੁੰਦੀਆਂ ਨੇ, ਸਾਰੇ ਇਲਾਕੇ ਔਰੰਗਜ਼ੇਬ ਦੇ ਅੰਡਰ ਨੇ, ਉਹਦਾ ਹੁਕਮ ਮੰਨਦੇ ਨੇ, ਉਹਦੇ ਅਧੀਨ ਨੇ। ਔਰੰਗਜ਼ੇਬ ਸਾਰੀ ਦੁਨੀਆ ਤੇ ਚਲਾ ਗਿਆ। ਜੇ ਔਰੰਗਜ਼ੇਬ ਦੀ ਚੱਲੀ ਨਹੀਂ ਨਾ, ਕੇਵਲ ਤੇ ਕੇਵਲ ਅਨੰਦਪੁਰ ਨਹੀਂ ਚੱਲੀ। ਆਖੋ ਸਤਨਾਮ। ਪੂਰਾ ਜ਼ੋਰ ਲਗਾ ਲਿਆ ਸੀ ਔਰੰਗਜ਼ੇਬ ਨੇ। ਇਸੇ ਕਰਕੇ ਗੁਰੂ ਪਿਆਰਿਓ, ਗੁਰੂ ਬਹੁਤ ਆਏ, ਬਹੁਤ ਹਨ ਤੇ ਬਹੁਤ ਹੋਣਗੇ ਵੀ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਗੁਰੂ ਨਹੀਂ ਜੇ ਹੋਣਾ, ਕਲਗੀਧਰ ਦਸ਼ਮੇਸ਼ ਪਿਤਾ ਵਰਗਾ ਗੁਰੂ ਨਹੀਂ ਹੋਣਾ। ਔਰੰਗਜ਼ੇਬ ਨੇ ਇੱਕ ਹੋਰ ਸਵਾਲ ਕੀਤਾ ਸੀ ਜ਼ਫਰਨਾਮੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ, ਗੁਰੂ ਗੋਬਿੰਦ ਸਿੰਘ ਮੈਨੂੰ ਇਹ ਦੱਸ, ਤੇਰੇ ਕੋਲ ਕਿਹੜੀ ਸ਼ਕਤੀ ਸੀ, ਕਿਹੜੀ ਕਰਾਮਾਤ ਸੀ ਜਿਹਦੇ ਕਰਕੇ ਤੂੰ ਅਤੇ ਤੇਰੇ ਸਿੱਖਾਂ ਨੇ ਮੇਰੀਆਂ ਫੌਜਾਂ ਮਿੱਟੀ ਵਿੱਚ ਮਿਲਾ ਦਿੱਤੀਆਂ, ਕਿਹੜੀ ਤਾਕਤ ਸੀ? ਸੁਣਿਓ ਗੁਰੂ ਪਿਆਰਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਕਿਹੜੀ ਤਾਕਤ ਸੀ, ਕਿਹੜੀ ਸ਼ਕਤੀ ਸੀ। ਅਸੀਂ ਕਿਤੇ ਹੋਰ ਤੁਰੇ ਫਿਰਦੇ ਹਾਂ, ਭੱਜੇ ਫਿਰਦੇ ਹਾਂ। ਜਿਹੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਤਾਕਤ ਸੀ, ਸ਼ਕਤੀ ਸੀ, ਉਹ ਸਾਡਾ ਸਤਿਗੁਰ ਸਾਨੂੰ ਵੀ ਦੇ ਕੇ ਗਿਆ, ਪਰ ਅਸੀਂ ਉਹ ਸ਼ਕਤੀ ਨੂੰ, ਉਹ ਤਾਕਤ ਨੂੰ, ਉਹ ਕਰਾਮਾਤ ਨੂੰ ਸਮਝਿਆ ਹੀ ਨਹੀਂ।
ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਇਸ ਜਗਤ ਜਲੰਦੇ ਨੂੰ ਤਾਰਦੇ ਨੇ ਨਾ, ਇਹ ਸਵਾਲ ਗੁਰੂ ਨਾਨਕ ਮਹਾਰਾਜ ਨੂੰ ਵੀ ਸਿੱਧਾਂ ਨੇ ਕੀਤਾ ਸੀ। ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੂੰ ਔਰੰਗਜ਼ੇਬ ਜ਼ਫਰਨਾਮੇ ਵਿੱਚ ਸਵਾਲ ਕਰਦਾ ਨਾ ਕਿ ਹੇ ਗੁਰੂ ਗੋਬਿੰਦ ਸਿੰਘ, ਤੁਹਾਡੇ ਕੋਲ ਕਿਹੜੀ ਕਰਾਮਾਤ, ਕਿਹੜੀ ਸ਼ਕਤੀ ਹੈ, ਮੈਨੂੰ ਦੱਸੋ। ਤੁਹਾਡਾ ਅਨੰਦਪੁਰ ਵੀ ਢਹਿ ਢੇਰੀ ਕਰ ਦਿੱਤਾ, ਤੁਹਾਡੇ ਸਿੱਖ ਵੀ ਮੈਂ ਸ਼ਹੀਦ ਕਰ ਦਿੱਤੇ, ਬੱਚੇ ਵੀ ਸ਼ਹੀਦ ਕਰ ਦਿੱਤੇ, ਸਭ ਕੁਝ ਖਤਮ ਕਰ ਦਿੱਤਾ, ਪਰ ਫਿਰ ਵੀ ਤੁਸੀਂ ਚੜ੍ਹਦੀ ਕਲਾ ਵਿੱਚੋਂ ਉਹ ਕਿਹੜੀ ਕਰਾਮਾਤ ਹੈ ਮੈਨੂੰ ਦੱਸੋ। ਔਰੰਗਜ਼ੇਬ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪੁੱਛਦਾ ਤੇ ਪਹਿਲੇ ਜਾਮੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਸਮੇਂ ਸਿੱਧਾਂ ਨੇ ਸੁਮੇਰ ਪਰਬਤ ਤੇ ਗੁਰੂ ਨਾਨਕ ਮਹਾਰਾਜ ਨੂੰ ਪੁੱਛਿਆ ਸੀ, ਉਹ ਬਾਲਿਆ, ਉਹ ਨਾਨਕਾ। ਉਹ ਉਮਰ ਦੇ ਵਿੱਚ ਵੱਡੇ ਸਨ ਤਾਂ ਕਰਕੇ ਬਾਲਾ ਆਖਦੇ ਸੀ, ਨਾਨਕ ਆਖਦੇ ਸੀ। ਜਦੋਂ ਗੁਰੂ ਨਾਨਕ ਮਹਾਰਾਜ ਨੇ ਉਹ ਸਿੱਧ ਮੰਡਲੀ ਜਿੱਤ ਲਈ ਨਾ, ਫਿਰ ਸਤਿਗੁਰ ਕਹਿਣ ਲੱਗ ਗਏ, ਫਿਰ ਰੱਬ ਪਰਮੇਸ਼ਰ ਮੰਨਣ ਲੱਗ ਗਏ। ਪਰ ਪਹਿਲਾਂ ਉਹ ਪੁੱਛਦੇ ਨੇ, ਹੇ ਨਾਨਕ, ਹੇ ਬਾਲਿਆ, ਜਿੱਥੇ ਵੀ ਤੁਸੀਂ ਜਾਂਦੇ ਹੋ, ਭਾਵੇਂ ਉਹ ਕਾਜੀ ਨੇ, ਭਾਵੇਂ ਉਹ ਮੌਲਵੀ ਨੇ, ਭਾਵੇਂ ਉਹ ਬ੍ਰਾਹਮਣ ਨੇ, ਭਾਵੇਂ ਉਹ ਜੋਗੀ ਨੇ, ਭਾਵੇਂ ਸੰਨਿਆਸੀ ਨੇ, ਭਾਵੇਂ ਤਪਸਵੀ ਨੇ, ਭਾਵੇਂ ਮੋਨੀ ਨੇ, ਸਭ ਤੁਹਾਡੇ ਚਰਨਾਂ ਦੇ ਵਿੱਚ ਢਹਿ ਪੈਂਦੇ ਨੇ, ਸਭ ਤੁਹਾਡੇ ਅੱਗੇ ਝੁਕ ਪੈਂਦੇ ਨੇ। ਸਿੱਧ ਕਹਿੰਦੇ ਨੇ, ਹੇ ਨਾਨਕ, ਤੇਰੇ ਕੋਲ ਕਰਾਮਾਤ ਦੱਸ ਕਿਹੜੀ ਹੈ, ਕਿਹੜੀ ਸ਼ਕਤੀ ਹੈ ਤੁਹਾਡੇ ਕੋਲ। ਦੇਖੋ, ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਵੀ ਪੁੱਛਿਆ ਗਿਆ ਤੁਹਾਡੇ ਕੋਲ ਕਿਹੜੀ ਸ਼ਕਤੀ ਹੈ, ਗੁਰੂ ਨਾਨਕ ਮਹਾਰਾਜ ਨੂੰ ਵੀ ਪੁੱਛਿਆ ਗਿਆ ਸੀ ਤੁਹਾਡੇ ਕੋਲ ਕਿਹੜੀ ਸ਼ਕਤੀ ਹੈ। ਜੋ ਗੁਰੂ ਨਾਨਕ ਮਹਾਰਾਜ ਕੋਲ ਸ਼ਕਤੀ ਸੀ, ਕਰਾਮਾਤ ਸੀ, ਤਾਕਤ ਸੀ, ਗੁਰੂ ਨਾਨਕ ਮਹਾਰਾਜ ਨੇ ਸਿੱਧਾਂ ਨੂੰ ਦੱਸੀ ਸੀ ਕਿ ਭਾਈ ਮੇਰੇ ਕੋਲੇ ਤਾਕਤ ਪਤਾ ਕਿਹੜੀ ਹੈ, ਕਰਾਮਾਤ ਪਤਾ ਕਿਹੜੀ ਹੈ, ਕਿਉਂਕਿ ਸਿੱਧਾਂ ਨੇ ਸਵਾਲ ਕੀਤਾ ਸੀ। ਭਾਈ ਗੁਰਦਾਸ ਜੀ ਦੀਆਂ ਜਦੋਂ ਵਾਰਾਂ ਪੜ੍ਹਦੇ ਆ ਨਾ, ਵਾਰ ਨੰਬਰ ਪਹਿਲੀ ਹੈ, ਪੌੜੀ ਨੰਬਰ ਬਿਆਲੀ ਹੈ, ਤੁਸੀਂ ਘਰ ਜਾ ਕੇ ਵੀ ਪੜ੍ਹ ਸਕਦੇ ਹੋ। ਸਿੱਧ ਕਹਿੰਦੇ ਨੇ, ਕੁਝ ਵਿਖਾਲੈ ਅਸਾਨੋ, ਤੋਹੇ ਢਿੱਲ ਕਿਉਂ ਅਵੇਹੀ ਲਾਈ। ਓਏ ਨਾਨਕਾ, ਤੇਰੇ ਸ਼ਬਦਾਂ ਦੇ ਵਿੱਚ ਜਾਦੂ ਹੈ, ਕਰਾਮਾਤ ਹੈ। ਸਤਿਗੁਰ ਜੀ ਦੇ ਅੱਗੇ ਵੀ ਤੂੰ ਇਹ ਸ਼ਬਦ ਰੱਖਦਾ, ਤੇਰੇ ਚਰਨਾਂ 'ਚ ਢਹਿ ਪੈਂਦਾ ਹੈ। ਬਲੀ ਕੰਧਾਰੀ ਵਰਗੇ, ਕੋਢੇ ਰਾਖਸ਼ ਵਰਗੇ, ਸੱਜਣ ਠੱਗ ਵਰਗੇ, ਮਲਕ ਭਾਗੋ ਵਰਗੇ ਸਤਿਗੁਰਾ ਤੇਰੇ ਸਾਹਮਣੇ ਚਰਨਾਂ ਦੇ ਵਿੱਚ ਡਿੱਗ ਪਏ। ਉਹਨਾਂ ਦਾ ਹੰਕਾਰ ਚਕਨਾਚੂਰ ਹੋ ਗਿਆ, ਉਹਨਾਂ ਦੀ ਹਉਮੈ ਸਵਾਹ ਬਣ ਗਈ ਤੁਹਾਡੇ ਅੱਗੇ, ਦੱਸੋ ਖਾਂ ਕਿਹੜੀ ਕਰਾਮਾਤ ਹੈ ਤੁਹਾਡੇ ਕੋਲ, ਸਾਨੂੰ ਵੀ ਉਹ ਕਰਾਮਾਤ ਦਿਖਾਓ। ਭਾਈ ਗੁਰਦਾਸ ਜੀ ਕਹਿੰਦੇ, ਗੁਰੂ ਨਾਨਕ ਮਹਾਰਾਜ ਨੂੰ ਸਿੱਧ ਪੁੱਛਦੇ ਨੇ, ਕੁਝ ਵਿਖਾਲੈ ਅਸਾਂ ਨੂੰ, ਨਾਨਕਾ ਵਿਖਾ ਸਾਨੂੰ ਕਿਹੜੀ ਕਰਾਮਾਤ ਹੈ। ਤੋਹੇ ਢਿੱਲ ਕਿਉਂ ਐ ਵੇਹੀ ਲਾਈ, ਢਿੱਲ ਕਿਉਂ ਕਰਦੇ ਹੋ, ਦੇਰੀ ਕਿਉਂ ਲਾਉਂਦੇ ਹੋ, ਦੱਸੋ। ਫਿਰ ਗੁਰੂ ਨਾਨਕ ਮਹਾਰਾਜ ਨੇ ਦੱਸਿਆ, ਬਾਬਾ ਬੋਲੇ ਨਾਥ ਜੀ। ਗੁਰੂ ਨਾਨਕ ਮਹਾਰਾਜ ਕਹਿੰਦੇ, ਨਾਥ ਜੀ, ਚੁਰਾਸੀ ਸਿੱਧ ਸੀ ਨਾ, ਜੋਗੀ ਸੀ, ਇਹਨਾਂ ਦੇ ਮੁਖੀ ਨੂੰ ਨਾਥ ਕਹਿੰਦੇ ਨੇ। ਜਿਵੇਂ ਆਪਾਂ ਗੁਰੂ ਕਹਿੰਦੇ ਆ ਨਾ, ਇੱਦਾਂ ਇਹ ਆਪਣੇ ਜੋਗੀਆਂ ਦੇ ਜਿਹੜੇ ਮੁਖੀ ਹੁੰਦੇ ਨੇ ਉਹ ਨਾਥ ਅਖਵਾਉਂਦੇ ਨੇ। ਗੁਰੂ ਨਾਨਕ ਮਹਾਰਾਜ ਕਹਿੰਦੇ, ਨਾਥ ਜੀ ਅਸਾਂ ਤੇ ਵੇਖਣ ਜੋਗੀ ਵਸਤ ਨਾ ਕਾਈ। ਜਿਵੇਂ ਤੁਸੀਂ ਕਰਾਮਾਤਾਂ ਚੱਕੀ ਫਿਰਦੇ ਹੋ ਨਾ, ਮੇਰੇ ਕੋਲ ਇਹੋ ਜਿਹੀ ਕੋਈ ਕਰਾਮਾਤ ਨਹੀਂ ਹੈ। ਹਾਂ, ਮੇਰੇ ਕੋਲ ਕਰਾਮਾਤ ਹੈ, ਮੇਰੇ ਕੋਲ ਸ਼ਕਤੀ ਹੈ, ਮੇਰੇ ਕੋਲ ਜਾਦੂ ਹੈ, ਜੇ ਵੇਖਣਾ ਚਾਹੁੰਦੇ ਹੋ ਤਾਂ ਵੇਖੋ। ਫਿਰ ਉੱਥੇ ਗੁਰੂ ਪਿਆਰਿਓ ਧੰਨ ਗੁਰੂ ਨਾਨਕ ਮਹਾਰਾਜ ਨੇ ਆਖਿਆ, ਗੁਰ ਸੰਗਤ ਬਾਣੀ ਬਿਨਾ ਦੂਜੀ ਓਟ ਨਹੀਂ ਹੈ ਰਾਈ। ਮੇਰੇ ਕੋਲੇ ਗੁਰੂ ਦੀ ਸੰਗਤ ਹੈ ਤੇ ਮੇਰੇ ਕੋਲ ਸਤਿਗੁਰ ਦੀ ਬਾਣੀ ਹੈ, ਦੂਜਾ ਮੇਰੇ ਕੋਲ ਹੋਰ ਕੁਝ ਨਹੀਂ ਹੈ। ਆਖੋ ਸਤਨਾਮ। ਜਿਹੜੀ ਬਾਣੀ ਗੁਰੂ ਨਾਨਕ ਮਹਾਰਾਜ ਕੋਲ ਸੀ, ਮਹਾਰਾਜ ਕਹਿੰਦੇ ਇਹ ਕਰਾਮਾਤ ਹੈ। ਵੇਖੋ ਭਾਗਾਂ ਵਾਲਿਓ, ਇਹੀ ਕਰਾਮਾਤ, ਇਹੀ ਬਾਣੀ, ਇਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਰੂਪ ਵਿੱਚ ਜੋ ਕਰਾਮਾਤ, ਜੋ ਸ਼ਕਤੀ, ਜੋ ਤਾਕਤ ਹੈ, ਉਹ ਸਾਨੂੰ ਦੇ ਕੇ ਗਏ ਨੇ। ਪਰ ਅਸੀਂ ਇਸ ਤਾਕਤ ਨੂੰ, ਇਸ ਕਰਾਮਾਤ ਨੂੰ ਕੁਝ ਵੀ ਨਹੀਂ ਸਮਝਦੇ। ਇਹ ਸਾਡੀ ਨਲਾਇਕੀ ਹੈ। ਅੱਜ ਔਰੰਗਜ਼ੇਬ ਪੁੱਛਦਾ, ਹੁਣ ਗੁਰੂ ਨਾਨਕ ਮਹਾਰਾਜ ਨੇ ਦੱਸਿਆ ਨਾ ਮੇਰੇ ਕੋਲ ਕੀ ਹੈ ਭਾਈ, ਮੇਰੇ ਕੋਲ ਇਹ ਹੈ ਤਾਕਤ। ਤੇ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹ ਖਜ਼ਾਨਾ ਜੋ ਆਪਣੇ ਕੋਲ ਸੀ ਉਹ ਅਗਲੇ ਗੁਰੂ ਸਾਹਿਬਾਨਾਂ ਨੂੰ ਦਿੱਤਾ। ਉਹ ਤਾਕਤ, ਉਹ ਕਰਾਮਾਤ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ। ਗੁਰ ਸੰਗਤ ਬਾਣੀ ਬਿਨਾਂ ਦੂਜੀ ਓਟ ਨਹੀਂ ਹੈ ਰਾਈ, ਹੋਰ ਕੋਈ ਆਸਰਾ ਹੀ ਨਹੀਂ। ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਧੁਰ ਦਰਗਾਹੋਂ ਆਈ ਹੋਈ ਬਾਣੀ ਹੈ ਸਾਡੇ ਕੋਲ। ਤੇ ਔਰੰਗਜ਼ੇਬ ਅੱਜ ਪੁੱਛਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਔਰੰਗਜ਼ੇਬ ਨੂੰ ਵੀ ਜਵਾਬ ਦਿੰਦੇ ਨੇ। ਔਰੰਗਜ਼ੇਬ ਨੇ ਪੁੱਛਿਆ ਜ਼ਫਰਨਾਮੇ ਦੇ ਵਿੱਚ, ਨਾ ਸਾਜੋ ਨਾ ਬਾਜੋ ਨਾ ਫੌਜੋ ਨਾ ਫਰਸ਼। ਔਰੰਗਜ਼ੇਬ ਲਿਖਦਾ ਜ਼ਫਰਨਾਮੇ 'ਚ, ਹੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਨਾ ਤੁਹਾਡੇ ਕੋਲੇ ਸਾਜੋ ਸਾਜ ਸਮਾਨ ਹੈ, ਸਿਰ ਤੇ ਦਸਤਾਰ ਤੇ ਕਲਗੀ ਨਹੀਂ, ਸਿਰ ਤੇ ਤਾਜ ਨਹੀਂ, ਹੱਥ ਵਿੱਚ ਬਾਜ ਨਹੀਂ, ਚਰਨਾਂ 'ਚ ਜੋੜਾ ਨਹੀਂ, ਹੇਠ ਨੀਲਾ ਘੋੜਾ ਨਹੀਂ, ਕੋਈ ਸਾਜੋ ਸਾਜ ਸਮਾਨ ਨਹੀਂ ਹੈ। ਮਖਮਲੀ ਗੱਦਿਆਂ ਤੇ ਸੌਂਦੇ ਹੋ ਪਾਤਸ਼ਾਹ ਤੁਸੀਂ ਤਾਂ, ਅੱਜ ਤਾਂ ਤੁਹਾਡੇ ਕੋਲ ਕੋਈ ਸਾਜੋ ਸਾਜ ਸਮਾਨ ਨਹੀਂ। ਤੁਹਾਡੇ ਕੋਲ ਬਾਜ ਸੀ, ਬਾਜ ਵੀ ਨਹੀਂ। ਫੌਜਾਂ ਸੀ, ਉਹ ਵੀ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋ ਗਈਆਂ। ਤੇ ਬੈਠੇ ਵੀ ਅੱਜ ਤੁਸੀਂ ਫਰਸ਼ ਤੇ ਹੋ, ਜ਼ਮੀਨ ਤੇ ਹੋ। ਮਾਛੀਵਾੜੇ ਦੇ ਜੰਗਲ ਦੇ ਵਿੱਚ ਟਿੰਡ ਦਾ ਸਰ੍ਹਾਣਾ ਲਾ ਕੇ ਬੈਠੇ ਸੀ, ਫਿਰ ਵੀ ਅਕਾਲ ਪੁਰਖ ਦਾ ਸ਼ੁਕਰਾਨਾ ਕਹਿੰਦੇ ਸੀ, ਫਿਰ ਵੀ ਕਹਿੰਦੇ ਸੀ, ਹੇ ਰੱਬਾ, ਹੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ, ਰਾਤ ਆਈ ਤੇਰੇ ਭਾਣੇ ਵਿੱਚ ਗੁਜ਼ਰੀ, ਸੁੱਖਾਂ ਦੀ ਬਤੀਤ ਹੋਈ, ਇਹ ਦਿਨ ਚੜ੍ਹਿਆ, ਇਹ ਵੀ ਸੁੱਖਾਂ ਨਾਲ ਬਤੀਤ ਕਰਨਾ। ਔਰੰਗਜ਼ੇਬ ਕਹਿੰਦਾ, ਦੱਸ ਖਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਤੇਰੇ ਕੋਲੇ ਕਿਹੜੀ ਕਰਾਮਾਤ ਸੀ? ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਜਵਾਬ ਦਿੱਤਾ ਸੀ ਜ਼ਫਰਨਾਮੇ ਵਿੱਚ। ਮਹਾਰਾਜ ਕਹਿੰਦੇ, ਖੁਦਾਵੰਦ ਬਖਸ਼ਿੰਦੇ ਐਸ਼ ਔਰ ਅਰਸ਼। ਮਹਾਰਾਜ ਕਹਿੰਦੇ ਖੁਦਾਵੰਦ, ਮੇਰੇ ਕੋਲੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਸੀ, ਰੱਬ ਮੇਰੇ ਨਾਲ ਸੀ, ਉਹੀ ਸਭ ਤੋਂ ਵੱਡੀ ਕਰਾਮਾਤ ਸੀ ਮੇਰੇ ਕੋਲ। ਆਖੋ ਸਤਨਾਮ। ਖੁਦਾਵੰਦ ਬਖਸ਼ਿੰਦੇ ਐਸ਼ ਅਰਸ਼। ਤੂੰ ਕਹਿੰਦਾ ਮੈਂ ਜ਼ਮੀਨ ਤੇ ਆ, ਨਹੀਂ, ਤੈਨੂੰ ਦਿਖਦਾ ਜ਼ਮੀਨ ਤੇ ਆ, ਮੈਂ ਤਾਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਰੱਬ ਦੀ ਗੋਦ ਦੇ ਵਿੱਚ ਬੈਠਾ। ਮਹਾਰਾਜ ਕਹਿੰਦੇ ਐਸਾ ਹੈ ਸਾਡਾ ਸਤਿਗੁਰ। ਬੜੇ ਆਏ ਰੀਸਾਂ ਕਰਨ ਵਾਲੇ, ਬੜਿਆਂ ਨੇ ਰੀਸਾਂ ਕਰਨੀਆਂ ਵੀ ਨੇ, ਤੇ ਅਸੀਂ ਤਾਂ ਹੀ ਤਾਂ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਖਹਿੜਾ ਛੱਡ ਦਿੱਤਾ। ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਗੁਰੂ ਨਹੀਂ, ਨਾ ਹੋਇਆ ਤੇ ਨਾ ਹੋਣਾ।